ਨਹੀਂ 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 ਡਰਾਮਾ ਚ ਚੱਲੇਗੀ ਆਖੂ ਫੋਨ ਕੀਤਾ ਨੂੰ ਕਿ ਰੁਕ ਜਾ ਬੱਲ ਕਰਕੇ ਜਾ ਜਿਹੜੇ ਜਿਹੜੇ ਉਸ ਟਾਈਮ ਦੇ ਇਹ ਇਹਨਾਂ ਨੇ 40 ਵਾਲਿਆਂ ਨੇ ਡਰਾਮਾ ਲਾਇਆ ਜਿੱਦੇ ਸਾਡਾ ਭਰਾ ਗੁੰਦਰ ਕੁਮਨ ਦੀ ਡੈਥ ਹੋਈ ਆ ਇਹਨਾਂ ਦੀ ਗੱਤ ਹੈ ਇਹਨਾਂ ਕੋਲ ਸੀ ਰਿਪੋਰਟਿੰਗ ਮੰਗ ਰਹੇ ਆ ਇਹ ਇਹਨੇ ਵੀ ਰਿਪੋਰਟ ਮੰਗ ਰਿਆ ਜਿਹੜੇ ਜਿਹੜੇ ਉਸ ਉਸ ਟਾਈਮ ਤੇ ਜਿਹੜੇ ਡਾਕਟਰ ਸੀਗੇ ਸਾਰੇ ਚਲੇ ਗਏ ਆ ਇਹ ਗੱਲ ਸੁਣੋ ਉਹ ਸਾਰੇ ਇਹਨੇ ਵੀ ਰਿਪੋਰਟ ਮੰਗ ਰੋ ਰੁਕ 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 ਅਸੀਂ ਇਹਨੇ ਕੋਈ ਵੀਡੀਓ ਮੰਗ ਰਿਆ ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਵਿੱਚ ਉਸ ਆਡੀਟ ਵਿੱਚ ਹੋਇਆ ਕੀ ਆ ਉਹ ਉਸ ਆਡੀਟ ਵਿੱਚ ਹੋਇਆ ਕੀ ਆ ਡਾਕਟਰਾਂ ਕੋਲ ਸੀ ਵੀਡੀਓ ਮੰਗਦੇ ਸਾਨੂੰ ਵੀਡੀਓ ਨਹੀਂ ਦੇ ਰਹੇ ਆ ਜਿਹੜੇ ਜਿਹੜੇ ਉਸ ਟਾਈਮ ਤੇ ਡਾਕਟਰ ਸੀ ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ ਆ ਇਧਰ ਆ ਦੇ ਭੈਣ ਇਹ ਇਦੋਂ ਵੀ ਮੈਡਮ ਰੇਡਰ ਪਰਸਾ ਬਰੇ ਮੈਡਮ ਕਿੱਥੇ ਕੁਮਨ ਸਾਹਿਬ ਕਿੱਥੇ ਕਿੱਥੇ ਪਏ ਸੀਗੇ ਕਿਹੜੇ ਬਿੰਦੂ ਤੇ ਸੀਗੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਸਾਰੇ ਇਹਦੇ ਹਨ ਕੈਮਰੇ ਸਾਰੇ ਹੈ ਨਾ ਸਾਰੇ ਪਾਸੇ ਆ ਕੈਮਰਾ ਆਇਆ ਤੇ ਆ ਦੇਖੋ ਇਹਨਾਂ ਨੂੰ ਅਸੀਂ ਉਸ ਟਾਈਮ ਦੀ ਸਿਰਫ ਸੀਸੀਟੀਵੀ ਕੈਮਰੇ ਦੀ ਰਿਪੋਰਟ ਮੰਗ ਰਿਆ ਵੀ ਐਕਚੁਅਲੀ ਝੋਆ ਕੀ ਸਾਹਮਣੇ ਇਹਨਾਂ ਦਾ ਓਡੀ ਆ ਚਲੋ ਓਡੀ ਦੇ ਚ ਓਡੀ ਦੇ ਚ ਕੈਮਰਾ ਨਹੀਂ ਹੋਏਗਾ ਓਡੀ ਦੇ ਚ ਕੈਮਰਾ ਨਹੀਂ ਹੋਏਗਾ ਇਹ ਫੋਰਡਿਸ ਅੰਮ੍ਰਿਤਸਰ ਦੀ ਗੱਲ ਆ ਜਿੱਤੇ ਸਾਡੇ ਵੱਡੇ ਭਰਾ ਵਰਿੰਦਰ ਕੁਮਰ ਸਿੰਘ ਕੁਮਰ ਜੀ ਦੀ ਡੈਥ ਹੋ ਗਈ ਹੈ ਹੁਣ ਡੈਥ ਦਾ ਜਿਹੜਾ ਸਾਨੂੰ ਲੱਗ ਰਿਹਾ ਸਾਨੂੰ ਸ਼ੱਕ ਹੋ ਰਿਹਾ ਵਾ ਕਿ ਇਹਨਾਂ ਕੋਲ ਗਲਤੀ ਦੇ ਨਾਲ ਕੁਝ ਕੁਝ ਡੋਜ਼ ਜਾਂ ਕੁਝ ਨਾ ਕੁਝ ਗਲਤੀ ਹੋਈ ਆ ਕਿਉਂਕਿ ਕਿਉਂਕਿ ਉਹਨਾਂ ਦੀ ਬੋਡੀ ਜਿਹੜੀ ਉਹ ਨੀਲੀ ਪੈਚੀ ਹੋਈ ਆ ਇਹ ਚੀਜ਼ ਲੋਕਾਂ ਦੀ ਮਤਲਬ ਆ ਡਾਕਟਰ ਸਾਹਿਬ ਨੂੰ ਮੌਕੇ ਦੇਣੇ ਇਹਨਾਂ ਕੋਲ ਅਸੀਂ ਮੰਗ ਰਹੇ ਆ ਵੀਡੀਓ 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 ਸਰ ਸਰਵਰ ਨੂੰ ਤਾਂ ਹੈਗਾ ਆ ਆਪਾਂ ਇਹਨਾਂ ਨੂੰ ਵੀਡੀਓ ਮੰਗਦੇ ਆ सर तो तो, आप अपना नाम अपना नाम डॉक्टर अपना अपना की पूरा नाम है डॉक्टर डॉक्टर शिवम आप सर आप शिवम जी आपकी ड्यूटी कब से कब शुरू हुई है मेरी छह बजे से ड्यूटी है ना आप वहाँ पे जो जब ये इवेंट या इंसिडेंस हो गया तब आप वहाँ पे आप थे या नहीं तब आप वहाँ पे थे या नहीं फोर्टीज हॉस्पिटल किधर गए हो और रिकॉर्डिंग रूम किधर गया ਕਨੈਕਟ 40th ਹਸਪੀਟਲ ਅੰਮ੍ਰਿਤਸਰ ਇਹਨਾਂ ਤੋਂ ਅਸੀਂ ਬੜੀ ਮਿੰਤਾ ਦੇ ਨਾਲ ਬੜੇ ਪਿਆਰ ਦੇ ਨਾਲ ਅਸੀਂ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਸਾਨੂੰ ਉਸ ਟਾਈਮ ਦੀ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਦੇ ਦਿਓ ਕਿਥੇ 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 ਕਿਧਰ ਜਿਆਦਾ ਮਾਰੀ ਜਾਂਦੇ ਹੋਏ ਦਫਤਰੇ ਲੱਗੇ ਆ ਦਫਤਰੇ ਕਿਹੜੇ ਹੂੰ ਜਿੱਥੇ ਇਹਨਾਂ ਦੀ ਸੀਸੀਟੀਵੀ ਰਿਕਾਰਡਿੰਗ ਹੋਵੇ ਔਰ ਉਸ ਸਾਡੇ ਭਰਾ ਦੀ ਬੋਡੀ ਪੂਰੀ ਨਿਲੀ ਹੋ ਚੁੱਕੀ ਹੈ ਔਰ ਬਿਨਾ ਫੈਮਲੀ ਦੇ ਕਨਫਰਮੇਸ਼ਨ ਤੋਂ ਇਹਨਾਂ ਨੇ ਉਸਦੀ ਬੋਡੀ ਵੀ ਪੈਕ ਕਰ ਦਿੱਤੀ ਇਨ 40ਸ ਹਸਪੀਟਲ ਅੰਮ੍ਰਿਤਸਰ ਇਹਨਾਂ ਨੂੰ ਸਾਨੂੰ 3 3 ਘੰਟੇ ਹੋ ਗਏ ਇਹਨਾਂ ਨੂੰ ਬੜੇ ਪਿਆਰ ਮਿਲਦਾ ਦੇ ਨਾਲ ਅਸੀਂ ਕਰਦੇ ਵੀ ਅਸੀਂ ਕੋਈ ਐਕਸ਼ਨ ਨਹੀਂ ਲੈਣਾ ਚਾਹੁੰਦੇ ਸੀ ਹਲੋ ਠੀਕ ਠੀਕ ਹਾਂ ਲੈ ਲੈ ਵੀ ਹੋ ਅਜੇ ਅਜੇ ਆ ਫੜੇ ਤੋ ਮਿੰਟ ਰੋਕ ਮੈਂ ਨਾ ਦੱਪ ਰਿਆ ਕੋਈ ਕੰਮ ਜ਼ਰੂਰੀ ਵਾ 10 ਮਿੰਟ ਬਾਅਦ ਫੋਨ ਕਰਦਾ ਤੁਹਾਨੂੰ ਇਸੇ ਨੰਬਰ ਤੇ ਲੱਭ ਰੇ ਸਰ ਕੋਈ ਆਈ ਸੀ ਉਹ ਨਾ ਉਹ ਵਾਲਾ ਨੰਬਰ ਉਹ ਕੋਈ ਏਸੇ ਕਿਹੜਾ ਆਈ ਸੀ ਵਾਲਾ ਕਿਹੜਾ ਮੈਂ ਕਿੰਨੇ ਵਿੱਚ ਚੁੱਕੀ ਤਾਂ ਜੀ ਸਾਰੇ ਤੁਹਾਨੂੰ ਪਤਾ ਹੋਏਗਾ ਆਪਣਾ ਸਾਹਿਬ ਇਹ ਕਿੰਨੇ ਵੇਲੇ ਸ਼ਿਫਟ ਕੀਤਾ ਹੋਣਾ ਹਾਂਜੀ ਟਾਈਮ ਹੁਣ ਹਾਂ ਹਾਂ ਠੀਕ ਠੀਕ ਆਹ ਕਿ ਕਰਨਾ ਠੀਕ ਹੋ ਗਿਆ ਡਿਸਕਸ ਕਰ ਕਰ ਫੇ ਠੀਕ ਠੀਕ ਇਹਦਾ ਆਪਣਾ ਹੈਗਾ ਜੀ ਆਪਣਾ ਉਸ ਦੇ ਅੰਦਰ ਖੜਿਆਣਾ ਮੈਨੂੰ ਰਿਕਵਰੀ ਸਾਹਮਣੇ 8 ਨੰਬਰ ਬੈਠਦੇ ਸੀ ਨਾ 8 ਨੰਬਰ ਬੈਠੀ ਨਾ ਇਹਦਾ ਜ਼ੂਮ ਜ਼ੂਮ ਨਹੀਂ ਹੋ ਸਕਦਾ ਯੋ ਮੈਂ ਪੜ੍ਹ ਰਿਹਾ ਕੋਈ ਕੱਢ ਲੈਣ ਦੇ ਟਾਈਮ ਤੇ ਨਾ ਪਤਾ ਹਾਂ ਮੈਂ ਦੇਖਿਆ ਉੱਥੇ ਸਰ ਆ ਮੈਡਮ ਇੱਥੇ ਖੜੇ ਡਾਕਟਰ ਕਿਹੜੇ ਪ੍ਰਤਿਕਾ ਪ੍ਰਤਿਕਾ ਮੈਡਮ ਇਹ ਹੁਣ ਟਾਈਮ ਟਾਈਮ ਕੀ ਇਹਦੇ ਹੁਣ ਦੀ ਹੋਣੀ ਨਹੀਂ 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 ਉਹ ਚਲੇ ਗਏ ਆ ਭਾਜੀ ਕੋਈ ਨਹੀਂ ਨਹੀਂ ਪ੍ਰਤਿਕਾ ਵੀ ਚਲੇ ਗਏ ਉਹ ਨਹੀਂ ਸਾਡੇ ਸਾਡੇ ਕਿੰਨੇ ਵਜੇ ਹੈ ਸਰ 5 ਵਜੇ ਦੀ ਖੜ ਚਾਰ ਪਾਣੀ ਹੈਲੋ ਹਾਂ ਜੀ ਉਹ ਅੰਮਰ ਕਰਦਾ ਬਾਅਦ ਤੋਂ ਨੂੰ ਮੰਮੀ ਦਾ ਉਹ ਮੈਂ ਖਾਂਦੀ ਆਂਦੀ ਮੈਂ ਕਰਦਾ ਮੈਂ ਤੂੰ ਹਾਂ ਵਿੱਕੀ ਹਾਂ ਬਾਬੀ ਉਹ ਜੀ ਮੋੜ ਲਾ। ਨਹੀਂ ਮਾਇਆ ਦੇ ਆਫਿਸੀਆਂ ਜਾਣਾ ਅੱਜ। ਉਹ ਅੰਕਲ ਬੈਠੇ ਸੀਗੇ ਨਾ। ਅੰਕਲ ਬੜੇ ਪਿੱਛੇ ਕਰਿਓ। ਇਹ ਦੋ ਆਪਾਂ ਨੂੰ ਓਟੀ ਲੈ ਕੇ ਆਂਦੇ ਐਂ ਦੀ ਖੜਿਆ ਆਣਾ ਇਦੋਂ ਕਮਾ ਕੇ ਆਏ ਨਹੀਂ ਖੜਿਆ ਆਉਂਗਾ। ਆਪਾਂ ਉਹ ਲਿਆਉਣਾ। ਟਾਈਮ ਨਹੀਂ ਦਾ ਜੱਫਾ ਕਰਾਉਣਾ। ਇਹ ਅੰਕਲ ਪਹਿਲਾਂ ਥੋੜੀ ਬੈ ਗਏ ਨੇ ਆਪੇ ਉੱਪਰ। ਇਹ ਫੁੱਲ ਵੀਡੀਓ। ਇਹ ਵਾਰੀ ਪਲੇ ਬੈਗ ਲਾਇਆ। ਇੰਨਾ ਹੀ ਦਿਖਦਾ ਵੀਦਾਂ ਥੋੜਾ ਜਿਹਾ ਵਕਤ ਬਾਅਦ ਜ਼ੂਮ ਹੋ ਜਾਏਗਾ। ਉਹ ਐਂਟ੍ਰੈਂਸ ਹੀ ਹੈ। ਸਾਡਾ ਡਾਕਟਰ ਜੀ ਆ ਗਿਆ ਸਾਹਮਣੇ ਆਣਾ ਇਸ ਤੋਂ ਪਹਿਲਾਂ ਸ਼ੂਟ ਕੀਤਾ ਹੋਣਾ ਰਾਮ ਸਿੰਘਾ ਮੈਂ ਸਾਢੇ ਕਿੰਨੇ ਚਾਰ ਵਜੇ ਇਹ ਉਹਦੀ ਜੋ ਕੱਢ ਕੇ ਬਾਅਦ ਵਿੱਚ ਤੁਸੀਂ ਉੱਥੇ ਲਾਉਂਦੇ ਸ਼ੂਟ ਕੀਤਾ ਨਾ ਕਮਰੇ ਉੱਜੇ ਆਈਸੀ ਯੂ ਓਦੋਂ ਸਰਜਰੀ ਹੋ ਚੁੱਕੀ ਸੀ ਨਹੀਂ ਨਹੀਂ ਹਰੇ ਸਰਜਰੀ ਨਹੀਂ ਡਾਕਟਰ ਸਰਜਰੀ ਕਰਕੇ ਉਸ ਤੋਂ ਬਾਅਦ ਲਾਣਾ ਨਾ ਹੁੰਦਾ। ਇਹਦਾ ਜੇ ਕੋਈ ਗੱਲ ਨਹੀਂ ਮਤਲਬ ਭਰਾ ਜੀ ਬੱਸ ਕੱਢ ਦੇ ਉਹਨੂੰ ਕਿਹਾ। ਕੁਝ ਨਾ ਕਰਨਾ। ਤੇ ਕੇ ਨਾ ਪਾ